ਨਾਮ ਹੈ ਜੀ?
ਰਮਨਦੀਪ ਸਿੰਘ ਜੀ, ਸਰਪੰਚ ਪਿੰਡ ਬਹਿਲੋਲਪੁਰ ਜੀ।
ਸਰ, ਸੱਤਿਆ ਭਾਰਤੀ ਸਕੂਲ 'ਚ ਗਣਤੰਤਰ ਦਿਵਸ ਮਨਾਇਆ ਹੈਗਾ, ਕੀ ਕਹਿਣਾ ਚਾਹੋਗੇ?
ਮੈਂ ਏਅਰਟੈਲ ਸਕੂਲ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਪਝੱਤਰਵੇਂ ਗਣਤੰਤਰਤਾ ਦਿਵਸ 'ਤੇ ਸਾਨੂੰ ਬੁਲਾ ਕੇ ਇੰਨਾ ਮਾਣ ਬਖਸ਼ਿਆ, ਅਤੇ ਮੈਂ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰਦਾ ਕਿ ਜੋ ਆਪਣਾ ਇਹ ਆਪਾਂ ਨੂੰ ਆਜ਼ਾਦੀ ਮਿਲੀ ਆ, ਇਹ ਬਹੁਤ ਹੀ ਕੁਰਬਾਨੀਆਂ ਤੋਂ ਬਾਅਦ ਮਿਲੀ ਆ। ਆਪਾਂ ਨੂੰ ਦੇਸ਼ ਦੀ ਜੋ ਆਪਾਂ ਨੂੰ ਆਪਣਾ ਆਜ਼ਾਦੀ ਦਾ ਨਿੱਘ ਆ, ਇਹ ਇਹ ਸਾਰਿਆਂ ਨੂੰ ਇਕੱਠੇ ਹੋ ਕੇ ਬਗੈਰ ਕਿਸੇ ਮਤਭੇਦ ਤੋਂ ਇਹ ਆਪਾਂ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਰਮੇਸ਼ ਭਾਟੀਆ ਜੀ।
ਸਰ, ਗਣਤੰਤਰ ਦਿਵਸ ਮਨਾਇਆ ਹੈਗਾ, ਕੀ ਕਹਿਣਾ ਚਾਹੋਗੇ?
ਅੱਜ ਸਮੂਹ ਪੰਚਾਇਤ ਨਾਲ ਮੈਨੂੰ ਏਅਰਟੈਲ ਸਕੂਲ ਵਿੱਚ ਸੱਦਾ ਪੱਤਰ ਮਿਲਿਆ ਅਤੇ ਸਰਪੰਚ ਰਮਨਦੀਪ, ਸਮੂਹ ਪੰਚਾਇਤ ਮੈਂਬਰ ਨਾਲ ਰਲ ਕੇ ਅੱਜ ਪਝੱਤਰਵਾਂ ਗਣਤੰਤਰਤਾ ਦਿਵਸ ਅਸੀਂ ਝੰਡਾ ਲਹਿਰਾ ਕੇ ਏਅਰਟੈਲ ਸਕੂਲ ਵਿੱਚ ਮਨਾਇਆ ਜੀ। ਅਸੀਂ ਬਹੁਤ ਧੰਨਵਾਦੀ ਹਾਂ ਪ੍ਰਿੰਸੀਪਲ ਮੈਡਮ ਦਾ, ਜਿਨ੍ਹਾਂ ਨੇ ਸਾਨੂੰ ਇਸ ਸ਼ੁਭ ਮੌਕੇ 'ਤੇ ਆਉਣ ਦਾ ਸੱਦਾ ਦਿੱਤਾ ਜੀ। ਧੰਨਵਾਦ।
ਹਾਂਜੀ ਮੈਮ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਚਮਨਦੀਪ ਕੌਰ ਆ।
ਮੈਡਮ, ਗਣਤੰਤਰ ਦਿਵਸ ਮਨਾਇਆ ਹੈਗਾ ਅੱਜ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਹਰ ਸਾਲ ਆਪਣੇ ਸੱਤਿਆ ਐਲੀਮੈਂਟਰੀ ਸਕੂਲ ਬਹਿਲੋਲਪੁਰ ਦੇ ਵਿੱਚ ਗਣਤੰਤਰ ਦਿਵਸ 'ਤੇ ਸਾਡਾ ਆਜ਼ਾਦੀ ਦਿਹਾੜਾ ਮਨਾਉਂਦੇ ਹਾਂ। ਸਰ, ਬੜਾ ਹੀ ਵਧੀਆ ਮਤਲਬ ਸਾਡੇ ਇਵੈਂਟ ਆ, ਜਿਹਦੇ ਲਈ ਸਾਨੂੰ ਸਾਡੀ ਨਿਊ ਜਨਰੇਸ਼ਨ ਹੈ ਜਿਹੜੀ, ਉਹਨਾਂ ਨੂੰ ਅਵੇਅਰ ਕਰਨਾ ਚਾਹੀਦਾ ਔਰ ਇਹ ਦਿਨ ਸਾਨੂੰ ਮਨਾਉਣੇ ਚਾਹੀਦੇ ਨੇ, ਤਾਂ ਕਿ ਸਾਡੇ ਬੱਚੇ ਸਾਡਾ ਜਿਹੜਾ ਅਮੀਰ ਵਿਰਸਾ, ਸਾਡਾ ਜੋ ਅਮੀਰ ਇਤਿਹਾਸ ਹੈ ਆਜ਼ਾਦੀ ਦੇ ਪਿੱਛੇ, ਉਹਦੇ ਬਾਰੇ ਜਾਣ ਸਕਣ, ਕਿਉਂਕਿ ਇਹ ਦਿਹਾੜਿਆਂ 'ਤੇ ਹੀ ਅਸੀਂ ਬੱਚਿਆਂ ਦੇ ਨਾਲ ਉਹਨਾਂ ਚੀਜ਼ਾਂ ਬਾਰੇ ਗੱਲਾਂ ਕਰਦੇ ਹਾਂ। ਅਦਰਵਾਈਜ਼ ਤਾਂ ਆਪਾਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਹੀ ਰੁੱਝੇ ਰਹਿ ਜਾਂਦੇ ਹਾਂ।